Moga ਦੇ ਵਿੱਚ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਕਾਤਲਾਂ ਦੇ ਵਿੱਚੋਂ ਇੱਕ ਸ਼ਿਵ ਸੈਨਾ Punjab ਦਾ ਯੂਥ ਆਗੂ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਮਾਮਲਾ ਪੁਰਾਣੀ ਰੰਜਿਸ਼ ਦਾ ਹੈ। ਇੱਕੀ ਸਾਲਾ ਨੌਜਵਾਨ ਹਰਵਿੰਦਰ ਸਿੰਘ ਬੁੱਕਣਵਾਲਾ ਰੋਡ Moga ਤੋਂ ਆਪਣਾ ਸਲੂਨ ਬੰਦ ਕਰਕੇ ਰਾਤ ਕਰੀਬ ਦਸ ਵਜੇ ਘਰ ਪਰਤ ਰਿਹਾ ਸੀ ਕਿ ਇਸ ਦੌਰਾਨ ਕੁਝ ਹਮਲਾਵਰਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਰਵਿੰਦਰ ਸਿੰਘ ਆਪਣੀ ਜਾਨ ਬਚਾਉਣ ਦੇ ਲਈ ਇੱਕ ਘਰ ਵਿੱਚ ਜਾ ਵੜਿਆ, ਲੇਕਿਨ ਹਮਲਾਵਰਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਪੁਲਿਸ ਨੇ ਸ਼ਿਵ ਸੈਨਾ Punjab ਦੇ ਯੂਥ ਆਗੂ ਪੰਕਜ ਚੋਪੜਾ ਸਮੇਤ ਛੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਲੜਾਈ ਉੱਥੇ ਅਸੀਂ ਜਦੋਂ ਆਏ ਹਾਂ ਸਲੂਨ ਵਧਾ ਕੇ, ਉੱਥੇ ਭੁੱਲਰ ਖੜ੍ਹਾ ਸੀ ਪਾਨ ਵਾਲੀ ਪਾਨ ਵਾਲੀ ਦੁਕਾਨ ਕੋਲੇ। ਉਹਨੇ ਸਾਡਾ ਟਾਈਮ ਚੁਕਾਇਆ ਅਤੇ ਲੇਡੀਜ਼ ਵੀ ਸੀਗੇ, ਉਹ ਰੈਗਿੰਗ ਕਰਦੇ ਫਿਰਦੇ ਸੀ ਕਿੰਨੇ ਦਿਨਾਂ ਤੋਂ, ਤਿੰਨ ਤਿੰਨ ਚਾਰ ਦਿਨਾਂ ਤੋਂ ਹੋ ਗਏ, ਟਾਈਮ ਵੀ ਚੱਕਦੇ ਫਿਰਦੇ ਸੀਗੇ ਅਤੇ ਉਸਤਾਦ ਭੱਜ ਪਿਆ ਫਿਰ ਅਤੇ ਇੱਧਰ ਮ ਮਹਿਰਿਆਂ ਵਾਲੀ ਗਲੀ, ਉੱਥੇ ਜਾ ਕੇ ਉਸਤਾਦ ਨੂੰ ਮਾਰਿਆ।
ਤੁਸੀਂ ਦੋਨੇ ਇਕੱਠੇ ਕੰਮ ਕਰਦੇ ਹੋ?
ਹਾਂਜੀ, ਇਕੱਠੇ ਕੰਮ ਕਰਦੇ ਹਾਂ, ਉਸਤਾਦ ਸੀ ਮੇਰਾ।
ਕਿੰਨੇ ਵਜੇ ਦੀ ਘਟਨਾ ਹੈ?
ਨੌ ਵਜੇ ਦੀ।
ਤੁਸੀਂ ਉਦੋਂ ਸਲੂਨ ਵਧਾ ਕੇ ਕਿੰਨੇ ਵਜੇ ਦਾ ਟਾਈਮ?
ਹਾਂਜੀ।
ਕਿੰਨੇ ਵਜੇ ਆਏ ਸੀ ਸਲੂਨ ਵਧਾ ਕੇ ਤੁਸੀਂ?
ਅਸੀਂ ਨੌ ਵਜੇ ਸਲੂਨ ਵਧਾਇਆ ਹੀ ਸੀਗਾ ਜੀ, ਤੁਰ ਪਏ ਸੀਗੇ ਅਸੀਂ, ਤੁਰ ਕੇ ਸੀਗੇ ਜੀ।
ਅੱਛਾ, ਤੇ ਰਸਤੇ ਜਾਂਦੇ ਹੋਏ ਤਾਂ ਤੁਹਾਡੇ ਮਗਰ ਲੱਗੇ ਆ?
ਹਾਂਜੀ।
ਕੌਣ ਸੀਗੇ ਬੰਦੇ?
ਭੁੱਲਰ ਹੋਣੀ ਸੀਗੇ ਜੀ ਅਤੇ ਪੰਕਜ ਚੋਪੜਾ ਸੀਗਾ ਅਤੇ ਪੰਕਜ ਚੋਪੜਾ ਦੇ ਘਰ ਵਾਲੀ ਅਤੇ ਪੰਕਜ ਚੋਪੜਾ ਦੇ ਭਰਾ।
ਕੀ ਅਹ,
ਦੋ ਦੋ ਅਣਪਛਾਤੇ ਆ ਜੀ।
ਉਹਨਾਂ ਨੇ ਮਾਰਿਆ ਗਾ?
ਹਾਂਜੀ।
ਕੀ ਮਾਰਿਆ ਵਾ?
ਖੰਡੇ ਕਿਰਪਾਨਾਂ।
ਕਿੱਥੇ ਲੈ ਜਾ ਕੇ ਮਾਰਿਆ?
ਮਹਿਰਿਆਂ ਵਾਲੀ ਗਲੀ, ਅਸੀਂ ਭੱਜ ਪਏ ਸੀਗੇ ਜੀ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਸੀਗਾ?
ਹਾਂਜੀ।
ਭਾਣਾ ਜੀ, ਮੇਰਾ ਬੇਟਾ ਨਾ ਦੁਕਾਨ ਵਧਾ ਕੇ ਆ ਰਿਹਾ ਸੀਗਾ ਅਤੇ ਰਸਤੇ ਦੇ ਵਿੱਚ ਇਹਨਾਂ ਨੇ ਅਣ ਜਿਹੜੇ ਆਪਣੇ ਭੁੱਲਰ ਆ, ਪੰਕਜ ਚੋਪੜਾ, ਇਹਦੇ ਘਰ ਵਾਲੀ, ਇਹਦਾ ਭਰਾ, ਇਹਨਾਂ ਨੇ ਜਦੋਂ ਇਹਨੂੰ ਘੇਰ ਲਿਆ, ਉੱਥੋਂ ਇਹ ਭੱਜਿਆ, ਭੱਜ ਕੇ ਮਹਿਰੇ ਵਾਲੀ ਗਲੀ ਨੂੰ ਭੱਜ ਗਿਆ। ਉਸ ਤੋਂ ਬਾਅਦ ਉੱਥੇ ਜਾ ਕੇ ਇਹਨਾਂ ਨੇ ਜੀ ਤੇਜ਼ ਹਥਿਆਰ ਨਾਲ ਇਹਨਾਂ ਦੀ ਮੌਤ ਕਰਤੀ ਜੀ।
ਨਹੀਂ, ਇਹਨਾਂ ਨੇ ਫਿਰ ਉੱਥੋਂ ਪਹਿਲੇ ਹੀ ਪਲਾਨ ਕਰਕੇ ਬਣਾਇਆ ਕਿ ਮਗਰ ਲੱਗੇ ਹੋਏ ਸੀ?
ਇਹ ਮਗਰ ਲੱਗੇ ਹੋਏ ਜੀ, ਰੇਕੀਆਂ ਰੁਕੀਆਂ ਕਰਦੇ ਸੀਗੇ।
ਕੋਈ ਪੁਰਾਣੀ ਰੰਜਿਸ਼, ਕੋਈ ਪੁਰਾਣਾ ਰੌਲਾ ਇਹਨਾਂ ਦਾ?
ਇਹਨਾਂ ਨਾਲ ਜੀ ਕੋਈ ਰੌਲਾ ਨਹੀਂ ਆਪਣਾ ਤਾਂ, ਇਹੋ ਜਿਹਾ ਕੋਈ ਜਾਤੀ ਰੌਲਾ ਨਹੀਂ ਹੈਗਾ ਜੀ।
ਤੇ ਇਹਨਾਂ ਨੇ ਪ- ਮਾਰਿਆ ਕੀ ਇਹਨਾਂ ਦੇ?
ਇਹਨਾਂ ਦੀ ਖੰਡੇ ਖੁੰਡੇ ਮਾਰ ਕੇ ਇਹ ਇਹਨਾਂ ਨੇ, ਤੇਜ਼ ਧਾਰ ਹਥਿਆਰ ਸੀ ਇਹਨਾਂ ਕੋਲੇ। ਦੋ ਬੱਚੇ ਅਣਪਛਾਤੇ ਵੀ ਬੰਦੇ ਸੀਗੇ ਵਿੱਚ ਜਿਹੜੇ ਅਨਮੋਲ ਹੁੰਦੇ ਆ।
ਇਹ ਘਟਨਾ ਕਿੱਥੋਂ ਦੀ ਹੈ?
ਇਹ ਜੀ ਆਪਣੀ Moga ਦੀ ਹੈ ਜੀ, ਮਹਿਰਾ ਵਾਲੀ ਗਲੀ ਦੀ।
ਮਹਿਰੇ ਵਾਲੀ ਗਲੀ ਦੀ ਹੈ?
ਹਾਂਜੀ।
ਉੱਥੇ ਲੈ ਜਾ ਕੇ ਮਾਰਿਆ?
ਹਾਂਜੀ, ਇਹ ਭੱਜਿਆ ਜੀ ਇਹ।
ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਜੀ ਮੇਰੀ ਜਿਹੜੀ ਇਹਦੀ ਮੰਗੇਤਰ ਆ ਮੇਰੇ ਬੇਟੇ ਦੀ, ਉਹਨੇ ਮੈਨੂੰ ਦੱਸਿਆ, ਮੈਨੂੰ ਕਿ ਡੈਡੀ ਭਾਜਾ ਵੀ ਸਫਰੀ ਦੇ ਉਹਨਾਂ ਨੇ ਸੱਟਾਂ ਮਾਰਤੀਆਂ। ਉਸ ਤੋਂ ਬਾਅਦ ਮੈਂ ਉਸੇ ਟਾਈਮ ਚਲਾ ਗਿਆ ਜੀ। ਜਦੋਂ ਮੈਂ ਗਿਆ ਉਸ ਟਾਈਮ ਨੂੰ ਇਹ ਹਸਪੀਟਲ ਲੈ ਗਏ ਸੀਗੇ। ਜਦੋਂ ਮੈਂ ਉੱਥੇ ਗਿਆ ਮੈਂ ਤੇ ਦੇਖਿਆ ਮੈਂ ਉਹਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਸੀ। ਉਸ ਤੋਂ ਬਾਅਦ ਮੈਡੀਸਿਟੀ ਦੇ ਵਿੱਚ ਅਸੀਂ ਹਸਪੀਟਲ ਦਾਖਲ ਕਰਾਇਆ, ਉੱਥੇ ਜਾ ਕੇ ਇਹਦੀ ਇਹਦੀ ਮੌਤ ਹੋ ਗਈ।
ਕੀ ਨਾਮ ਕੀ ਹੈ ਮੁੰਡੇ ਦਾ?
ਇਹਦਾ ਨਾਂ ਜੀ ਹਰਵਿੰਦਰ ਸਿੰਘ ਹੈ ਜੀ।
ਕੀ ਕੰਮ ਕੀ ਕਰਦਾ?
ਸਲੂਨ ਦਾ ਕੰਮ ਕਰਦਾ ਸੀਗਾ ਜੀ।
ਇਹ ਰਾਤੀ ਸਲੂਨ ਤੋਂ ਵਾਪਸ ਆ ਰਹੇ?
ਹਾਂਜੀ, ਨੌ ਵਜੇ ਦੀ ਘਟਨਾ ਜੀ ਇਹ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਕਰ
ਬਸ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੁਸੀਂ ਪੁਲਿਸ ਕੰਪਲੇਂਟ ਕਰਦੇ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਇਹੋ ਜਿਹੀ ਘਟਨਾ ਕਿਸੇ ਨਾਲ ਹੋਰ ਨਾ ਨਾ ਹੋਵੇ। ਸਾਡਾ ਤਾਂ ਬੇਟਾ ਜਾਣ ਵਾਲਾ ਚਲਾ ਗਿਆ ਵਾ, ਪਰ ਹੋਰ ਕਿਸੇ ਨਾਲ ਨਹੀਂ ਇਹ ਘਟਨਾ ਹੋਣੀ ਚਾਹੀਦੀ।
ਇਹ ਸਾਨੂੰ ਸੁਰਜੀਤ ਸਿੰਘ ਜਿਹੜੇ ਹੈਗੇ ਆ, ਜੋ ਮਰਨ ਵਾਲੇ ਹੈਗੇ ਆ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਸਾਨੂੰ ਇੱਕ ਬਿਆਨ ਲਿਖਾਇਆ ਹੈਗਾ, ਜਿਸ ਵਿੱਚੋਂ ਜਿਹੜਾ ਉਹਨਾਂ ਦਾ ਲੜਕਾ ਸੀ, ਇੱਕੀ ਸਾਲਾ ਲੜਕਾ ਸੀ ਹਰਵਿੰਦਰ ਸਿੰਘ, ਉਸ ਦੀ ਰਾਤ ਨੂੰ ਕੁਝ ਵਿਅਕਤੀਆਂ ਨਾਲ ਲੜਾਈ ਹੋਈ ਸੀ, ਜਿਸ ਵਿੱਚ ਉਸ ਉਸ ਦਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਹੋ ਗਿਆ ਹੈਗਾ, ਜੋ ਸਾਨੂੰ ਹੁਣ ਖਬਰ ਪ੍ਰਾਪਤ ਹੋਈ ਹੈਗੀ ਹੈ। ਜਿਸ ਦੀ ਅੱਗੇ ਫਰਦਰ ਅਸੀਂ ਕਾਰਵਾਈ ਕਰਦੇ ਹੋਏ ਸੁਰਜੀਤ ਸਿੰਘ ਜੀ ਦਾ ਬਿਆਨ ਲਿਖ ਕੇ ਅਸੀਂ, ਜਿਸ ਵਿੱਚ ਉਹਨਾਂ ਨੇ ਛੇ ਬੰਦਿਆਂ ਦਾ ਨਾਮ ਲਿਖਾਇਆ ਹੈਗਾ, ਨਾਮ ਜੋ ਦਮਨ ਚੋਪੜਾ, ਸੰਦੀਪ ਸਿੰਘ, ਅਮਨਜੋਤ, ਪੰਕਜ ਚੋਪੜਾ, ਸੀਮਾ ਪਤਨੀ ਪੰਕਜ ਚੋਪੜਾ ਅਤੇ ਗਗਨ ਭੁੱਲਰ, ਇਹ ਛੇ ਜਣੇ ਹੈਗੇ ਆ, ਜਿਨ੍ਹਾਂ ਵਿੱਚੋਂ ਚਾਰ ਜਣਿਆਂ ਨੇ ਉਹਨਾਂ ਨੇ ਕਿਹਾ ਸੀ ਇਹਨਾਂ ਨੇ ਮਾਰਨ ਮਾਰਨ ਵਾਲੇ ਹੈਗੇ ਆ, ਦਮਨ, ਸੰਦੀਪ, ਅਮਨਜੋਤ ਅਤੇ ਗਗਨ, ਅਤੇ ਜਿਹੜੇ ਦੋ ਹੈਗੇ ਆ ਪੰਕਜ ਚੋਪੜਾ ਅਤੇ ਸੀਮਾ, ਇਹਨਾਂ ਨੇ ਰੇਕੀ ਕੀਤੀ ਸੀ ਇਸ ਨੂੰ ਮਾਰਨ ਲਈ।
ਕਾਰਨ ਕੀ ਲੱਗ ਰਿਹਾ?
ਕਾਰਨ ਜੋ ਇਹਨਾਂ ਦੇ ਸਾਨੂੰ ਉਹਨਾਂ ਨੇ ਲਿਖਾਇਆ, ਇਹਨਾਂ ਦੀ ਪੁਰਾਣੀ ਪੰਜ ਛੇ ਮਹੀਨੇ ਪਹਿਲਾਂ ਇਹਨਾਂ ਦੀ ਓਲਡ ਐਨਮਿਟੀ ਹੈਗੀ ਹੈ, ਜਿਸ ਕਾਰਨ ਇਹ ਇਹਨਾਂ ਦੀ ਲੜਾਈ ਹੋਈ ਹੈਗੀ ਹੈ।
ਸਰ, ਐਫ ਆਈ ਆਰ ਕਿਹੜੀ ਬੀ ਐਨ ਐਸ ਦੇ ਤਹਿਤ ਦਰਜ ਕੀਤੀ ਗਈ?
ਇਹ ਐਫ ਆਈ ਆਰ ਜੋ ਅਸੀਂ ਰਜਿਸਟਰ ਐਫ ਆਈ ਆਰ ਨੰਬਰ ਇੱਕ ਸੌ ਸੱਤ ਡੇਟਡ ਗਿਆਰਾਂ ਸੱਤ ਚੌਵੀ under B N S section ਇੱਕ ਸੌ ਤਿੰਨ, ਇੱਕ ਨੌਂ ਇੱਕ ਤਿੰਨ, ਇੱਕ ਨੌਂ ਜ਼ੀਰੋ, ਸੱਠ ਇੱਕ ਦੋ ਬੀ ਐਨ ਐਸ, ਇਹਦੇ ਅੰਡਰ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ।
ਸਰ, ਕੋਈ ਡਿਟੇਨ ਕੀਤੇ ਬੰਦੇ ਜੀ?
ਹਾਂ, ਅਸੀਂ ਇਹਨਾਂ ਵਿੱਚ ਜੋ ਪੰਜ ਬੰਦੇ ਹੈਗੇ ਆਪਣੀ ਐਪਰੀਹੈਂਡ ਕੀਤੇ ਹੈਗੇ, ਵੈਰੀਫਾਈ ਕਰਦੇ ਪਏ ਹੈਗੇ।
ਕੌਣ ਕੌਣ ਹੈ ਜੀ ਉਹਨਾਂ ਦਾ?
ਨਹੀਂ, ਅਸੀਂ ਅਸੀਂ ਫਰਦਰ ਜਿਹੜੇ ਵੈਰੀਫਾਈ ਕਰਕੇ ਅਸੀਂ ਉਹਦੀ ਡਿਟੇਲ ਤੁਹਾਨੂੰ ਦੱਸਾਂਗੇ।
ਪਰਿਵਾਰ ਕੀ ਮੰਗ ਕਰ ਰਿਹਾ ਫਿਰ? ਪਰਿਵਾਰ ਕੁਝ ਗੱਲਬਾਤ ਹੋਈ ਪਰਿਵਾਰ ਕੋਲ?
ਨਹੀਂ, ਅਸੀਂ- ਜੋ ਅਸੀਂ ਪਰਿਵਾਰ ਤੱਕ ਕਾਰਵਾਈ ਦੀ ਮੰਗ ਕਰਦਾ ਪਿਆ, ਜੋ ਅਸੀਂ ਕਾਰਵਾਈ ਕਰਦੇ ਪਏ ਹੈਗੇ ਹਾਂ, ਤੇ ਜਿਹੜੇ ਹੈਗੇ ਮੁਜਰਿਮ ਹੈਗੇ ਆ, ਉਹਨਾਂ ਨੂੰ ਅਸੀਂ ਜਲਦੀ ਤੋਂ ਫੜ ਕੇ ਇੱਥੇ ਜੋ ਬਰਾਮਦਗੀ ਕਰਕੇ ਅਸੀਂ
ਕੁਛ ਹਥਿਆਰ ਵੀ ਇਹਨਾਂ ਕੋਲ ਮਿਲੇ ਜਾਂ ਕੋਈ?
ਨਹੀਂ, ਅਸੀਂ ਹਜੇ ਐਪਰੀਹੈਂਡ ਕਰਕੇ ਫਰਦਰ ਜੋ ਹੈਗਾ ਅਸੀਂ ਵੈਰੀਫਾਈ ਕਰਕੇ ਜੋ ਰਿਕਵਰੀ ਕਰਵਾਵਾਂਗੇ, ਜਿਸ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਖੰਡਾ, ਕਿਰਪਾਨ ਵਗੈਰਾ, ਇਹ ਜਿਹੜੇ ਤਿੱਖੇ ਹਥਿਆਰ ਸੀ, ਇਹਨਾਂ ਦੀ ਵਰਤੋਂ ਕਰਕੇ ਇਹ ਮਰਡਰ ਕੀਤਾ ਹੈ।
ਟੋਟਲ ਕਿੰਨੇ ਜਣੇ ਤੇ ਮਾਮਲਾ ਦਰਜ ਕੀਤਾ ਗਿਆ?
ਇਹ ਛੇ ਜਣੇ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ।
ਕੋਈ ਅਣਪਛਾਤੇ ਵੀ ਹੈ ਸਰ?
ਹੈ ਨਹੀਂ, ਹਜੇ ਅਣਪਛਾਤੇ ਨਹੀਂ ਹੈ। ਛੇ ਜਣੇ ਜੋ ਇਹਨਾਂ ਨੇ ਬਾਈ ਨੇਮ ਲਿਖਾਏ ਹੈਗੇ ਆ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ।
ਮਰਨ ਵਾਲਾ ਕੰਮ ਹੀ ਕਰਦਾ ਸੀ?
ਮਰਨ ਵਾਲਾ ਇਹ ਇੱਕੀ ਸਾਲਾਂ ਦਾ ਨ- ਬਾਰਬਰ ਸੀ, ਇਹ ਬਾਰਬਰ ਦੀ ਸ਼ਾਪ ਸੀ। ਇਹ ਇੱਕੀ ਸਾਲਾਂ ਦਾ ਲੜਕਾ ਸੀ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੀ?
ਫਰਦਰ ਫਰਦਰ ਅਸੀਂ ਰੇਡ ਕਰਦੇ ਪਏ ਹੈਗੇ, ਜਿਹੜੇ ਫੜਨ ਵਾਲੇ ਹੈਗੇ ਤੇ ਜੋ ਰਿਕਵਰੀ ਕਰਵਾਵਾਂਗੇ, ਜੋ ਵੈਪਨ ਜਿਹੜੇ ਇਹਨਾਂ ਨੇ ਵਰਤੇ ਹੈਗੇ ਆ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਪਤਾ ਲੱਗਿਆ ਵੀ ਕੀ ਇਹਨਾਂ ਦੀ ਕੋਈ ਰੰਜਿਸ਼ ਸੀ ਜਾਂ ਕੀ?
ਦੱਸੀ ਇਹਨੇ ਤੁਹਾਨੂੰ ਹਜੇ ਐਨੀ ਉਹਨਾਂ ਨੇ ਦੱਸਿਆ ਕਿ ਸਾਨੂੰ ਹੋਰ ਪਤਾ ਲੱਗਿਆ, ਜੋ ਸੁਰਜੀਤ ਸਿੰਘ ਜੀ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਇਹਨਾਂ ਦੇ ਬੇਟੇ ਨਾਲ, ਤੇ ਉਹ ਪੁਰਾਣੀ ਰੰਜਿਸ਼ ਨੂੰ ਕ- ਚੱਲਦੇ ਹੋਏ ਇਹਨਾਂ ਨੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ।
सर, पंकज चोपड़ा सुनने में कोई संगठन का लीडर भी है?
ਇਹ ਵੈਰੀਫਾਈ ਕਰਦੇ ਹਾਂ, ਜੋ ਇਹਨਾਂ ਨੂੰ ਲੱਗਿਆ ਕਿ ਇਹ ਸ਼ਿਵ ਸੈਨਾ ਨਾਲ ਰਿਲੇਟਡ ਹੈਗਾ ਬੰਦਾ।
ਜਿਹੜਾ ਹੈਗਾ ਤੇ ਜੋ ਹੈਗਾ ਜਦੋਂ ਫੜਿਆ ਜਾਊਗਾ, ਅਸੀਂ ਪੂਰੀ ਹੈਗੀ ਉਹ ਵੈਰੀਫਾਈ ਕਰਾਂਗੇ।
ਦੋਨਾਂ ਧਿਰਾਂ ਤੇ ਪਹਿਲਾਂ ਕੋਈ ਪਰਚਾ ਦਰਜ ਹੈਗਾ ਜੀ?
ਨਹੀਂ, ਹਜੇ ਤੱਕ ਸਾਡੇ ਨਹੀਂ, ਹਜੇ ਤੱਕ ਅਸੀਂ ਵੈਰੀਫਾਈ ਕਰਦੇ ਹਾਂ ਕੋਈ ਅ, ਮਤਲਬ ਹੈ it's too early to say.
ਮਰਨ ਵਾਲੇ ਤੇ ਤੇ ਜਾਂ ਦੂਜੇ ਤੇ?
ਅਸੀਂ ਆਪਦਾ ਰੈਕੋਰਡ ਚੈੱਕ ਕਰਕੇ ਤੁਹਾਨੂੰ ਦੱਸਾਂਗੇ।